ਨਹੀਂ, ਮੇਰੀ ਕੋਈ ਫਰਮਾਇਸ਼ ਨਹੀਂ, ਜਿਹਨੂੰ ਮਰਜ਼ੀ ਲਿਆ।
ਹਾਂ।
ਨਾ ਨਾ।
ਠੀਕ ਹੈ ਗੱਲ? ਘਾਈਆਂ ਨੇ ਤਾਂ ਘਾਏ ਖੋਦਣੇ।
ਹਾਂ, ਸਹੀ ਗੱਲ ਹੈ।
ਮੈਂ ਤਾਂ ਤੜਕੀ ਤੁਹਾਡੀ ਆਸ ਕਰਦਾ ਵਪਾਰੀਆਂ ਦੀ, ਵੇਚਣ ਵਾਲਿਆਂ ਦੀ, ਲੈਣ ਵਾਲਿਆਂ ਦੀ, ਵੀ ਪ੍ਰਮਾਤਮਾ ਮੈਨੂੰ ਰੋਜੀ
ਬਸ ਠੀਕ ਆ।
ਬਾਕੀ ਯਾਰ ਆ ਪਸ਼ੂ ਖੜੇ ਜੇ ਪੰਜਾਬ ਦੇ ਤੁਰਿਆ ਫਿਰ
ਰੋਟੀ ਦਈ। ਜੇ ਭੇਲੀ ਫੁੱਟੂ ਤਾਂ ਭੋਰਾ ਮੈਨੂੰ ਮਿਲੂ, ਨਹੀਂ ਮੈਨੂੰ ਕੀ ਮਿਲੂ?
ਸਹੀ ਗੱਲ ਆ।
ਜੇ ਵਿਆਹ ਹੋਊ ਤਾਂ ਨਾਈ ਬਾਹਮਣ ਨੂੰ ਬੁਲਾਊ ਕੋਈ ਨਹੀਂ, ਕੋਈ ਨਹੀਂ ਬੁਲਾਉਂਦਾ।
ਨਹੀਂ ਬੁਲਾਉਂਦਾ ਸੀ।
ਠੀਕ ਹੈ ਗੱਲ?
ਬਸ ਸਹੀ ਆ।
ਹਾਂ, ਆਨੰਦ ਕਾਰਜਾਂ ਤੇ ਪਾਰਟੀ ਨੂੰ ਬੁਲਾਊ ਵਾਲਾ ਵੀ ਆਜੀ ਭਾਈ, ਕੁੜੀ ਦੇ ਆਨੰਦ ਕਰਨੇ ਨੇ, ਛੇਤੀ ਆ, 2 ਰੁਪਏ ਸਾਨੂੰ ਬਣ ਜਾਣ।
ਬਸ ਤੂੰ ਕਰਦੇ ਯਾਰ, ਨਾ ਉਹਦਾ ਹੱਕ ਰੱਖੀ ਨਾ ਆਪਣਾ ਹੱਕ ਰੱਖੀ, ਜਿਵੇਂ ਤੈਨੂੰ
ਹੱਕ ਤਾਂ ਹੁਣ ਜੱਟ
ਸਾਹਮਣੇ ਰੱਖੇ ਨੇ ਉਹਨਾਂ
ਜਾਇਜ਼ ਲੱਗੇ।
ਦਾ ਖੜ ਗਿਆ ਕੀੜਿਆਂ ਵਾਲੇ ਚੰਡ ਤੇ ਚੜ ਗਿਆ ਦਰਸ਼ੀ, ਹੁਣ ਮੈਨੂੰ ਕਿਵੇਂ ਲਾਹਾਂ?
ਨੂੰ ਪੁੱਛਣਾ ਬਣੀ ਜਾਣਦੇ, ਕੋਈ ਨਹੀਂ।
ਉਹ ਤੇਰੇ ਕੋਲ ਤਰੀਕੇ ਸਾਰੇ ਨੇ ਲਾਉਣ ਦੇ, ਤੈਨੂੰ ਪਤਾ ਹੈ ਕਿਵੇਂ ਲਾਇਆ ਜਾਂਦਾ, ਕਿਵੇਂ ਚੜਾਇਆ ਜਾਂਦਾ, ਉਹ ਤੂੰ ਦੇਖ।
ਇਹ ਮੈਂ ਤਾਂ 50 ਤੋਂ ਤੁਹਾਨੂੰ ਕਹੇ ਨਹੀਂ, ਮੈਂ ਮੋੜਦਾ ਨਹੀਂ ਤੁਹਾਨੂੰ। 50 ਤੋਂ ਭੇਡਾਂ ਘੱਟ ਨਹੀਂ, ਅੱਜ ਵੀ ਨਹੀਂ ਘੱਟ ਇਹ।
ਇਹ ਇਹਨਾਂ ਦਾ ਉਹ ਧੱਕਾ ਨਾ ਕਰੋ ਅੰਕਲ ਤੁਸੀਂ।
ਸੌਦਾ ਕਰਾਂਗੇ ਫਿਰ। ਇਹ ਜਦ ਸੌਦੇ ਸੁਦੇ ਨਾ ਤੁਸੀਂ ਲੋਕ ਲਿਖਾਈ ਪਿੱਛੇ ਅੜ ਜਾਂਦੇ ਹੋ, ਉਹ ਮੇਰੇ ਪਿੱਛੇ ਘੁੰਡ ਕੱਢ ਜਾਂਦੇ ਹੋ।
ਹਾਂ, ਸਹੀ ਗੱਲ ਹੈ।
ਰਾਜੂ ਤੋਂ ਪੁੱਛੋ ਭੈਣ ਚੋਦ ਤੋਂ ਮੁੱਲ ਮਨ ਮਨੇ ਮੁੱਲ ਮੱਲ ਕਰਾ ਕੇ ਭੱਜੋ ਗੈਲੋਂ ਚੋਰੀਆਂ ਦਰਸ਼ੀ ਤੋਂ ਭੇਡਾਂ ਲੈ ਜਾਓ ਵੀ ਰਾਜੂ ਦੀ ਦਲਾਲੀ ਗਈ।
ਆਪਾਂ ਉਹ ਬੰਦੇ ਨੇਗੇ, ਤੈਨੂੰ ਜਿਹੜੀ ਗੱਲ ਕਹਿ ਕੇ ਖਰੇ। ਨਾ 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 ਨਾ, ਇਹ ਹਰਾਮ ਪੁਣਾ ਨਹੀਂ ਕਰਦੇ ਅਸੀਂ ਨਾ ਇਹ
ਲੈ ਭੇਡਾਂ ਨਿਖਰੀ ਪਈ ਆ, ਦੋ ਬੱਚੇ ਦੇ ਢਿੱਡ ਛੱਡੀ ਫਿਰਦੀ ਆ।
ਇਹ ਕੰਮ ਨਹੀਂ ਕਰਦੇ ਅਸੀਂ।
ਆ ਵੀ ਦਰਸ਼ੀ ਆ ਵਾ ਲਵੇ ਆ ਟੱਕਰ ਮਰਾ ਜੇ ਦਾ, ਕਹਿੰਦਾ ਲੱਡੂਆਂ ਨੂੰ ਜੀ ਕਰਦਾ ਅੱਜ ਤਾਂ।
ਤੂੰ ਐ ਸਾਲ ਲਾਇਆ ਜੇ ਤੈਨੂੰ ਨਾਲ ਨਾ ਆਂਦਾ, ਸਾਨੂੰ ਸਿੱਧਾ ਦਿਖਦਾ ਸੀ ਲੱਖਾ ਪਿੰਡ ਦਰਸ਼ੀ, ਅਸੀਂ ਸਿੱਧਾ ਹੀ ਆ ਸਕਦੇ ਸੀ।
ਮੇਰਾ ਭਾਈ ਹੈ ਇੱਕ ਤਰ੍ਹਾਂ ਦਾ ਮੰਨਿਆ ਹੋਇਆ।
ਤੈਨੂੰ ਸਿਰਫ 100 ਕਿਲੋਮੀਟਰ ਸਪੈਸ਼ਲ ਘਰੋਂ ਚੜਾ ਕੇ ਫੇਰ ਸਿੱਧਾ, ਫੇਰ 100 ਕਿਲੋਮੀਟਰ ਏਦਾਂ ਹੈ ਨਹੀਂ, ਸਾਨੂੰ ਸਿੱਧਾ ਇੱਧਰ 100 ਕਿਲੋਮੀਟਰ
ਚੜਾ ਕੇ ਲੈ ਬਾਈ ਦਰਸ਼ੀ 28,000 ਨੂੰ ਭੇਡਾਂ ਦੇ ਦੇ, ਦੇ
ਨਹੀਂ ਬਾਈ,
ਪੈਂਦਾ ਐ, ਅਸੀਂ
ਦੇ, ਦੇ ਦੇ।
ਨਹੀਂ ਵੀਰੇ, ਨਹੀਂ ਨਾ
2000 200 ਕਿਲੋਮੀਟਰ ਚੱਲ ਕੇ ਆ ਗਏ।
ਇੱਕੋ ਹੀ ਐਂਡ ਸੁਣਾ ਦੇ ਫਿਰ ਮੈਨੂੰ, ਕਿੱਥੇ ਵੇਚਣੀਆਂ ਨੇ? 40 45 ਨੂੰ ਛੱਡ।
ਸਹੀ ਹੈ ਅੰਕਲ ਜੀ, ਬੜਾ ਵੀ ਨਾ ਅਸੀਂ ਨਵਾਂ ਕੰਮ ਸਟਾਰਟ ਕਰਨ ਲੱਗਾ, ਕਦੇ ਫੇਰ ਕੱਢ ਲਿਓ ਸਾਡੇ ਕੋਲ, ਅਗਲਾ ਸੂਆ ਆਊਗਾ ਨਾ 10 ਪੇਟਾ ਫੇਰ ਲੈ ਜਾਂਗੇ, ਫੇਰ ਕੱਢ
ਨਵਾਂ ਗਰੀਬ ਦੇ ਪੁੱਤ ਨੇ ਆਊਗਾ ਥੱਲੇ ਲੈ ਕੇ ਆਊਂ। ਹਾਂ ਦੱਸ
ਅਸੀਂ ਅਗਲੀ ਵਾਰ 10
ਲਿਓ 10।
ਨਾ ਨਾ, ਕੋਈ ਚੱਕਰ ਨਹੀਂ।
ਲੈ ਕੇ ਆਵਾਂਗੇ, 10 ਹੋਰ ਲੈ ਕੇ।
ਹੈ, ਦੱਸ ਦੱਸ ਬਾਈ, ਨੀਵੀਂ ਨਾ ਪਾ।
10 ਹੋਰ ਲੈ ਜਾਂਗੇ ਅਸੀਂ ਅਗਲੇ ਸਾਲ, ਅਗਲੀ ਵਾਰ।
ਨਾ ਨਾ, ਕੋਈ ਚੱਕਰ ਨਹੀਂ ਯਾਰ,
ਹਾਂ ਦੱਸ।
ਜਮਾ ਇੱਕੋ ਗੱਲ ਆ।
ਹਾਂ
ਰਾਜੂ ਬਿੰਦੇ ਕੋਲ ਆ, ਬਾਰ ਕੋਲ ਆ, ਤੁਹਾਡਾ ਮਾਂ ਨਹੀਂ ਆ। 38,000 ਤੋਂ ਭੇਟਾਂ ਘੱਟ ਨਹੀਂ ਦੇਣੀਆਂ ਮੈਂ, ਚਾਹੇ 5 ਰੁਪਏ ਚਾਹੀਦੀ
ਇਹ ਧੱਕਾ ਕਰੀ ਜਾਂਦਾ ਅੰਕਲ ਜੀ, ਪਤਾ ਕੀ ਹੁਣ
ਤੁਹਾਨੂੰ ਛੱਡਿਆ
ਹੈ
ਤੁਹਾਡੀ 38 ਵਾਲੀ ਪੇੜ ਆਪਾਂ ਇਹ ਨਹੀਂ ਕਹਿੰਦੇ ਹੈ ਨਹੀਂ, ਹੈਗੀਆਂ ਨੇ 38, ਵਿੱਚ 40 ਵਾਲੀ ਵੀ ਹੈਗੀਆਂ ਨੇ, ਵਿੱਚ ਮਾੜੀਆਂ ਵੀ ਹੈਗੀਆਂ
50 ਵਾਲੀਆਂ
ਇਹਨਾਂ 'ਚ ਚਾਰ ਹੈਗੀਆਂ 60 60 ਦੀਆਂ ਵੀ ਹੈਗੀਆਂ,
ਨੇ ਭੇਡਾਂ, ਤੇ ਉਹ ਵਿੱਚ ਘੱਟ ਵਾਲੀ ਵੀ ਹੈਗੇ ਨੇ, ਉਹ ਗੱਲ ਕਰੀਏ ਨਾ ਸਰ।
ਕਰਦੇ। ਮੈਂ ਤਾਂ ਕਹਿੰਦਾ
ਵਿੱਚ 30 ਵਾਲੀਆਂ ਵੀ ਨੇ।
ਆਪਾਂ ਦੇਖ, ਅਸੀਂ ਆਪ ਦੇ ਹੱਥ ਨਾਲ ਭੇਡ ਨਹੀਂ ਛਾਣ ਕੇ ਫੜੀ, ਜਿਹੜੀ ਤੁਸੀਂ ਕੱਢ ਕੇ ਦਿੱਤੀ ਹੈ ਉਹੀ ਦਿੱਤੀ ਹੈ, ਸਿਰਫ ਇੱਕ ਭੇਡ
ਨਾ ਫੜੀ।
ਹੈ ਹੀ ਨਹੀਂ। ਹੁਣ ਮੈਂ ਗੱਲ ਤੁਹਾਨੂੰ ਦੱਸ ਕੇ ਹਟਿਆ,
ਮੋੜੀ ਅਸੀਂ, ਉਹ ਵੀ ਅਸੀਂ ਤਾਂ ਮੋੜੀ ਹੈ, ਵਹਿਮ ਪੈ ਗਿਆ ਸਾਨੂੰ, ਕੰਡਾ ਲੱਗਿਆ ਸੀ ਉਹਦੇ ਬੈਸ ਨਹੀਂ, ਅਸੀਂ ਕੋਈ ਭੇਡ ਨਹੀਂ ਮੋੜੀ।
ਉਹ ਕੰਡੇ ਦਾ ਉਹਦਾ ਲੈ ਲਈ ਦੋ ਦੰਦ ਆ ਉਹ।
ਜਿਹੜੀ ਤੁਸੀਂ ਸਾਨੂੰ ਕੱਢ ਕੇ ਦਿੱਤੀ ਅਸੀਂ 10 ਦੀ 10 ਉਹੀ ਫੜ ਲਈਆਂ ਬੈਸ।
ਹੁਣ ਜਿਹੜੀ ਆ ਪਾਈ ਆ ਭੈਣ ਨਹੀਂ ਲੱਖ ਰੁਪਏ ਦੀ ਛਤਰੀ ਆ ਮਗਰੋਂ ਪਾਈ ਆ।
ਓਏ ਬਹੁਤੀਆਂ ਗੱਲਾਂ ਨਾ ਯਾਰ, ਤੂੰ ਤਾਂ ਗਾਜਰਾਂ ਦੀ ਕਦਾ ਛੱਡਤਾ, ਗਿੱਲਾ ਪੀਣਾ ਪਾ ਕੇ ਬਹਿ ਗਏ।
ਹਾਂ, ਸਹੀ ਗੱਲ ਆ।
ਹਾਂ ਉਰਾ ਕਰ ਯਾਰ।
ਪਰ ਰਾਜੂ ਧੱਕਾ ਨਾ ਕਰੀ ਬਾਲਾ, ਤੈਨੂੰ ਜਿਵੇਂ ਦੱਸਿਆ ਬਸ ਇੰਨਾ ਮਾਲ ਬਸ।
ਨਹੀਂ ਨਹੀਂ, ਧੱਕਾ ਆਪਣੇ ਕਿਹੜਾ ਉਹ ਪੁੱਤ ਛੱਡੀਆਂ ਹੋਈਆਂ ਵੀ ਇਹ।
ਲੈ ਦਰਸ਼ੀ ਇੱਕ ਚ ਨਿਬੇੜ ਦੇ
ਨਹੀਂ ਨਹੀਂ, ਉਹ ਨਹੀਂ,
ਹਾਂ,
ਦੱਸ
30,000 ਨੂੰ ਭੇਡਾਂ ਹੋ ਗਈਆਂ।
ਨਹੀਂ ਨਹੀਂ ਨਹੀਂ
ਨਹੀਂ ਬਾਈ, ਨਹੀਂ ਨਹੀਂ ਨਹੀਂ
ਕੀ ਗੱਲ ਓਏ, ਦਮੇ ਨੂੰ ਤਕੜਾ ਛੱਡਦਾ ਹੀ ਨਹੀਂ ਮੈਂ,
ਬਸ ਹੁਣ ਠੀਕ ਹੈ ਚਾਚਾ, ਹੁਣ ਬਸ ਹੁਣ
ਨਹੀਂ ਜੀ, ਨਹੀਂ।
ਬਾਈ ਨਹੀਂ ਛੱਡਦਾ ਤੇਰੀ।
ਸਹੀ ਹੈ, ਹੁਣ ਨਾ ਬੋਲ ਬਸ।
ਨਹੀਂ ਨਹੀਂ,
ਨਹੀਂ ਜੀ, ਨਹੀਂ ਬਾਈ।
ਸਾਡੀ ਵੀ ਇੱਜ਼ਤ ਰੱਖ, ਅਸੀਂ ਵੀ ਉਹ 200 ਕਿਲੋਮੀਟਰ ਆਏ ਆ, 200 400 ਕਿਲੋਮੀਟਰ ਪੈ ਗਿਆ ਸਾਨੂੰ।
ਨਹੀਂ ਵੀਰੇ, ਜੇ ਹੁੰਦੀਆਂ ਸੀ ਵੀ ਅੱਜ ਤੈਨੂੰ ਪਸ਼ੂ ਆ। ਨਹੀਂ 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 ਰਾਜੂ,
ਆਉਣਾ।
ਇੱਕੋ ਹੀ ਦੱਸ ਦੇ ਹੁਣ ਦੁਬਾਰਾ
ਫਰਕ ਬਾਹਲਾ
ਨਹੀਂ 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 ਨਹੀਂ
ਦੁਬਾਰਾ, ਇੱਕੋ ਹੀ
ਬਾਹਲਾ ਫਰਕ ਆ।
ਨਾ,
ਤੈਨੂੰ
ਨਿਬੇੜ ਦੇ ਐਤਕੀ,
38 ਦੇ
ਅਸੀਂ ਕਹਿੰਦੇ ਹੀ ਨਹੀਂ ਸੀ।
ਐਤਕੀ ਐਤਕੀ ਨਿਬੇੜ ਦੇ, ਐਤਕੀ ਨਿਬੇੜ ਦੇ।
ਘੱਟ ਦੇਣਾ ਨਹੀਂ ਬਾਈ, ਨਹੀਂ ਹੋਣੀ,
ਸਾਨੂੰ ਵੀ ਬਹੁਤ ਪੈ ਗਿਆ, ਸਾਨੂੰ 400 ਕਿਲੋਮੀਟਰ ਪੈ ਗਿਆ ਆਣਾ ਜਾਣਾ ਸੀ ਵੀ।
ਜੇ ਕੁਛ ਹੋਇਆ ਮੇਰੇ ਮਨ ਚ ਨਹੀਂ, ਕਾਹਨੂੰ ਭੇਜਦਾ। ਇੱਕ ਨਿਬੇੜ ਦੇ ਫਿਰ ਨਹੀਂ ਤੁਰਦੇ ਆ।
ਨਹੀਂ ਹੋਣੀ ਬਾਈ, ਬਸ ਤੈਨੂੰ ਦੱਸਤਾ ਇਹ।
ਇੱਕ ਵਾਰੀ, ਇੱਕ ਵਾਰੀ ਦੱਸ ਦੇ, ਇੱਥੇ ਨਹੀਂ ਦੇਣੀ, ਇੱਥੇ ਦੇਣੀ ਹੈ।
500 ਹੋਰ ਘੱਟ ਦੇ ਦੇ ਬਸ।
ਬਸ ਇਹ ਤੋਂ ਵੱਧ ਨਹੀਂ।
5-400 ਨਾਲ ਤਾਂ ਕੀ
ਨਹੀਂ ਬਸ ਇਦੋਂ ਨਹੀਂ ਆਣਾ
ਪੰਜ
4-500 ਦੀ ਕੋਈ
ਵੀਰੇ।
ਕੱਲੀ ਮਗਰ 500 ਨਹੀਂ, 5000 ਦਾ ਫਰਕ ਪੈਂਦਾ।
ਗੱਲ ਨਹੀਂ ਐਡੀ। ਪਰ ਉਹੀ ਮੈਨੂੰ 5-400 ਨਾਲ ਤਾਂ ਕੋਈ ਐ ਫਰਕ ਤਾਂ
5000 ਦਾ ਪੈਂਦਾ।
ਓਏ ਗੱਲ ਮੁਕਾ ਯਾਰ, ਇਹਦਾ 36,000 ਦੀ ਝਾਕ ਕਰਦਾ ਆ ਗਈ ਐਂਡ।
ਨਾ 36 ਨਹੀਂ
ਨਹੀਂ,
ਨਾ, ਰਹਿਣ ਦੇ ਰਾਜੂ, ਰਹਿਣ
ਹਾਂ,
ਨਹੀਂ ਸੱਚੀ
ਨਹੀਂ, ਰਹਿਣ ਦੇ ਕਾਹਨੂੰ।
ਦੇ ਫਿਰ, ਰਹਿਣ ਦੇ ਨਾ।
ਚੱਲ ਰਹਿਣ ਦੋ, ਕੋਈ ਨਹੀਂ।
ਕੋਈ ਨਹੀਂ, ਚੱਲ ਆਪਾਂ ਹੋਰ ਦੇਖ ਲਾਂਗੇ, ਅਗਲੀ ਪੂਰੀ
ਕਿੰਨਾ ਕੁ ਸੌਦਾ ਰਾਜੂ?
ਰਾਜੂ ਬੈਠਾ ਆਪੇ ਹੀ, ਰਾਜੂ ਬੈਠਾਗਾ।
ਦੇਖ ਲਾਂਗੇ।
ਆਪੇ ਬੈਠਾ।
31 ਨੂੰ ਦੇਣੀਆਂ ਨੇ ਭੇਡਾਂ।
ਨਹੀਂ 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 ਨਹੀਂ
ਨਹੀਂ ਨਹੀਂ ਰਾਜੂ, ਨਹੀਂ
ਲੈ 32 ਨੂੰ ਹੋ ਗਈਆਂ,
ਨਹੀਂ ਬਾਈ,
ਨਹੀਂ
ਚੱਕ 32 ਬਸ
ਨਹੀਂ
ਨਹੀਂ ਬਾਈ, ਨਹੀਂ
ਛੱਡ
ਹੁਣ ਰਹਿਣ ਦੇ, ਹੁਣ ਨਾ
ਨਹੀਂ,
ਨਾ, ਨਹੀਂ ਨਹੀਂ,
ਦੇ, ਲੈ
ਉਹ
ਬਸ
ਲੈ ਲੈ,
ਨਹੀਂ
ਬਾਲਾ ਧੱਕਾ ਕਰਦਾ
ਕੁਰਸੀ ਨਾਲ ਹਟਾ ਦੀ।
ਨਹੀਂ ਰਾਜੂ, ਨਹੀਂ ਨਹੀਂ ਨਹੀਂ
ਨਹੀਂ ਨਹੀਂ ਨਾ
ਕਿਉਂ,
ਨਹੀਂ, ਉਹ
ਨਾ,
ਕੀ ਗੱਲ ਹੈ
ਤੇਰਾ ਕਰਕੇ ਭੇਡਾਂ ਕੱਢ ਲਈਆਂ, ਨਹੀਂ ਅਸੀਂ ਤਾਂ ਦੇਣੀਆਂ ਨੀ ਸੀ।
ਬਸ ਰਾਜੂ, ਹੁਣ ਨਾ ਅੱਗੇ ਉਹ ਨਾ ਕਰ
ਰਹਿਣ ਦੇ, ਕੋਈ ਨਹੀਂ,
ਬੇਬੇ?
ਬਸ ਹੁਣ ਬਹੁਤ ਯਾਰ, ਆਪਣੇ ਆਪਣੇ ਸਮਝੋ
ਗੱਲ ਸੁਣ, ਮੈਂ
ਉਹ ਮੋੜ ਆ ਤੇਰਾ।
ਬਾਹਰ।
ਉਹ ਵੀ ਗਰੀਬ ਨੇ।
ਨਾ ਨਹੀਂ, ਬਸ ਫਿਰ ਹੁਣ ਯਾਰ ਸਹੀ ਹੋ ਗਿਆ ਯਾਰ, ਹੁਣ ਤਾਂ ਆਪਣੇ ਸਮਝੋ ਬਾਹਰ ਹੋ ਗਈ।
ਨਹੀਂ ਨਹੀਂ, ਚੱਲ ਕੋਈ ਨਹੀਂ, ਰਹਿਣ ਦੇ, ਰਹਿਣ ਦੇ,
ਆ ਚੱਕ ਭਾਂਡੇ, ਤੂੰ ਰੇਂਜ ਚੋਂ ਬਾਹਰ ਹੀ
ਓਏ ਖੜ, ਓਏ ਓ ਖੜ ਮੁੰਡਿਆ, ਓ
ਰਹਿਣ ਦੇ, ਰਹਿਣ ਦੇ।
ਰੱਖ ਆਪਦੀ।
ਬਹਿ ਜਾ,
ਹਾਂ, ਜਿਵੇਂ ਮਰਜ਼ੀ ਰੱਖ, ਰੇਂਜ ਚੋਂ
ਬੈਠ ਮੈਂ ਕੋਈ ਨਹੀਂ, ਬਹਿ
ਬਹਿ ਜਾ, 2 ਮਿੰਟ
ਬਾਹਰ ਹੀ ਰੱਖ।
ਜਾਂਦੇ ਆ, ਪਰ ਨਹੀਂ
ਬਹਿ ਜਾ, ਧੱਕਾ
ਹਾਂ,
ਹੁਣ ਪਤਾ ਕੀ ਹੈ ਫਿਰ ਨਜਾਇਜ਼ ਕੰਮ ਹੋ ਜੂ, ਗਲਤ ਕੰਮ ਹੋ ਜੂ।
ਨਹੀਂ ਕਰਦੇ, ਬਹਿ ਜਾ, ਨਜਾਇਜ਼ ਨਹੀਂ ਕਰਦੇ।
ਨਜਾਇਜ਼ ਯਾਰ ਹੋਵੇ ਤਾਂ ਮੈਂ ਬੈਠਾ, ਭੇਡਾਂ ਵਾਪਸ ਆਉਣ ਦੀ ਰੁਪਈਏ ਲੈ ਲਈ, ਸਣੇ ਕਰਾਇਆ।
ਹਾਂ, ਜੱਟ ਹੈ ਜਾਂ ਦਲੇਰ ਹੈ, 50 ਕਿੱਲਿਆਂ
ਹੋਰ ਦੱਸ, ਸਣੇ ਕਰਾਇਆ ਵਾਪਸ।
ਛੱਡ ਪਰੇ ਯਾਰ, ਤੁਹਾਨੂੰ ਵੇਚਣ ਦੀ ਕੀ
ਦਾ ਮਾਲਕ ਹੈ।
ਹਾਂ,
ਲੋੜ ਆ?
ਹੈ
ਛੱਡ ਪਰੇ ਰਾਜੂ, ਨਹੀਂ ਵੇਚਦੇ।
ਨਹੀਂ ਕੋਈ ਨਾ, ਆ ਜੇ ਮੈਂ ਕਹਿੰਦਾ ਰਾਜੂ ਆਇਆ ਆਪਾਂ ਰਾਜੂ।
ਯਾਰ, ਕਿਉਂ ਦੇ ਦੇ
ਨਹੀਂ ਹੋਣੀ।
ਨਹੀਂ ਰਾਜੂ, ਇੰਨਾ ਨਹੀਂ, ਨਹੀਂ ਨਹੀਂ, ਅਸੀਂ ਤੇਰਾ ਕਰਕੇ, ਤੇਰਾ ਕਰਕੇ ਮਾਣ ਰੱਖਿਆ ਸੀ ਤਾਂ, ਨਹੀਂ ਤਾਂ ਕਰਨਾ ਹੀ ਨਹੀਂ ਸੀ ਕੰਮ ਇਹ ਜਿਹਾ।
ਦੇ ਦੇ, ਕਿਉਂ ਮੋੜਦਾ? ਇੱਕੋ ਹੀ ਲਾ ਦੇ ਬਾਈ ਬਣ ਕੇ।
ਤੈਨੂੰ ਕਹਿਤਾ 38 ਕਹਿੰਦਾ ਹਜ਼ਾਰ ਨਹੀਂ ਭਾਲਦਾ,
ਬਸ ਐਦੂ ਨਾ ਹੁਣ 10 ਰੁਪਏ
37,000 ਰੁਪਇਆ ਦੇ ਦੇ ਬਸ।
40 40 50 50 ਦੀ ਜਾਨ ਨਾ ਭੇਡਾਂ ਆਪਣੀਆਂ। ਇਹ ਤਾਂ ਤੇਰਾ ਮਾਣ ਰੱਖ ਲਿਆ ਵੀ ਚੱਲ ਤੂੰ ਆਇਆ ਕਰਕੇ ਹੁਣ ਵੀ ਚੱਲ।
40 50 ਨਹੀਂ ਨਾ ਪੈਣੀਆਂ।
ਉਰੇ ਆ, ਓਏ
ਚੱਲ ਮਹੀਨਾ ਮਹੀਨਾ ਧੱਕੇ ਖਾਣੇ ਪੈਂਦੇ ਆ,
ਹੈ
ਉਰੇ ਆ।
ਫੇਰ ਜਾ ਕੇ ਕੰਮ ਬਣਦਾ।
ਨਾ ਤਾਂ ਹੁਣ ਧੱਕਾ ਨਾ ਕਰ।
ਹੈਂ
ਨਹੀਂ ਨਹੀਂ, ਰਹਿਣ ਦੇ, ਕੋਈ ਨਹੀਂ, ਕਾਹਨੂੰ ਧੱਕਾ ਨਾ ਕਰ।
ਹੈਂ,
ਤੇ ਤੁਹਾਡੇ ਆਪਾਂ ਕਿਹੜਾ
ਆਪਣਾ ਘਰ ਆ
ਮੈਂ
ਦਰਿਆ ਦੇ ਜਲ ਲਾਉਣੇ, ਘਰੇ ਆਏ ਆ, ਚਾਹ ਪਾਣੀ
ਆਪਣਾ।
ਤੈਨੂੰ 30 ਤੱਕ,
ਪੀਵੋ, ਭਾਂਡੇ ਚੱਕੋ,
ਲੈ ਧੱਕਾ ਨਹੀਂ ਕਰਦਾ, ਬਸ ਇੱਕ ਚ ਨਿਬੇੜ ਕੇ ਜਾਂਦੇ ਆ, ਭੇਡਾਂ ਲੈ ਗਈਆਂ।
30 ਤੱਕ ਕਿਹਾ ਸੀ। ਨਾ ਨਾ, ਤੂੰ ਤੈਨੂੰ ਮੈਂ 30 ਤੱਕ ਕਿਹਾ ਸੀ, ਤੂੰ
ਹੁਣ ਮੈਂ ਬਿੰਦੇ ਬਿੰਦੇ ਨਹੀਂ ਇਹਨੂੰ ਪਾਉਂਦਾ ਪੈਸੇ, ਇੱਕ ਵਾਰੀ 'ਚ ਪਾਉਂਗਾ।
ਆ ਚੱਕ ਭਾਂਡੇ।
ਹੋਰ ਤੇ ਹੁਣ ਮੈਂ ਦੋ ਉੱਤੇ ਕਰਤਾ ਚੱਲ।
ਨਾ ਨਾ, ਬਸ ਹੁਣ ਮੈਂ ਇੱਕ ਵਾਰੀ 'ਚ ਨਿਬੇੜੂੰਗਾ, ਇੱਕ ਵਾਰੀ 'ਚ ਨਿਬੇੜੂ, ਠੀਕ ਹੈ?
ਨਾ ਨਾ, ਇਹ ਬਸ ਹੁਣ ਕੋਈ ਗੱਲ ਨਹੀਂ ਯਾਰ। ਨਾ, ਇਹ ਤੋਂ ਉੱਤੇ ਨਹੀਂ ਪੜਤਾ ਪੈਣਾ ਆਪਾਂ ਨੂੰ।
ਚਲੋ ਕਾਹਨੂੰ ਫਿਰ ਧੱਕਾ ਨਾ ਕਰੋ,
ਸਹੀ ਗੱਲ ਹੈ।
ਕਾਹਨੂੰ ਐਵੇਂ ਆਪਾਂ ਕਿਤੇ ਗਾਹਾਂ ਬੱਕਰੀ ਜਾਂਦੇ।
ਆਪਾਂ ਨੂੰ ਵੇਚਣੀ,
ਠੀਕ ਹੈ ਗੱਲ।
ਨਾ ਰਾਜੂ, ਨਾ ਹੀ ਹੋਣਾ ਨਹੀਂ ਯਾਰ।
ਆਪਾਂ ਨੂੰ ਵੇਚਣੀ।
32,000 ਮੈਂ ਲਾਇਆ, ਵੀਡੀਓ ਬਣੀ ਪਈ ਹੈ, ਇੱਕ ਵਾਰੀ ਚ ਨਿਬੇੜ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਵੀਡੀਓ ਦਾ ਕੋਈ ਚੱਕਰ ਨਹੀਂ ਬਣੀ ਨਹੀਂ ਆਪਾਂ ਨਹੀਂ ਪਤਾ ਕੀ ਆ, ਸਾਨੂੰ ਹਿਸਾਬ ਲਾ ਲੈ 2-2000 ਖਰਚਾ ਪੈ ਜੂ ਹੋਰ ਉੱਤੇ, ਸਾਨੂੰ ਤਾਂ ਉਹਨੇ ਜੀ ਪੈ ਗਈਆਂ।
ਇਹਨੇ ਦੇਣੀਆਂ ਨੇ ਦੇਊ ਭੇਡਾਂ, ਨਹੀਂ ਦੇਣੀਆਂ ਆਪਦੀਆਂ ਰੱਖੇ। ਇੱਕ ਸੱਟ ਮੇਰੀ ਝੱਲ ਲੈ। ਹਾਂ,
ਉਹ ਤਾਂ ਬਾਈ ਅਸੀਂ ਜਮਨਾ ਚੋਂ ਲੈ ਕੇ ਆਏ ਆ।
ਸਾਨੂੰ ਦੇਖ, ਅਸੀਂ ਤੇਰਾ ਵੀ ਮੂੰਹ ਮਿੱਠਾ ਹੋਣਾ, ਐਡੀ ਦੂਰੋਂ ਚੱਲ ਕੇ ਸਾਡੇ ਪਿੱਛੇ ਆ, ਤੈਨੂੰ ਦੇਵਾਂਗੇ।
ਉਹ ਮੇਰਾ ਮੂੰਹ ਮਿੱਠੇ ਦਾ ਮਰਦਾ, ਮੈਂ ਮੁੜ ਕੇ
ਨਹੀਂ, ਅਸੀਂ ਤਾਂ
ਗੱਡੀ ਵੀ ਹੈ, ਫਿਰ
ਮਾਰਦਾ ਫਿਰਦਾ ਧਰਤੀ ਨੂੰ।
ਅਸੀਂ ਕੰਮ ਵਾਲਾ ਇੱਧਰ
ਉਹੀ ਤਾਂ ਗੱਲ ਹੈ, ਗੱਡੀ ਵੀ ਹੈ,
ਮੇਰੇ ਕਿੱਡੇ ਕੁ ਨੇ
ਅਸੀਂ ਜਮਨਾ ਚ ਮਹੀਨਾ ਲਾ
ਗੱਡੀ ਦਾ ਵੀ
ਮੇਰੇ ਜਵਾਕ ਨੇ, ਘਰ
ਕੇ ਆਉਣੇ ਆ, ਮਹੀਨਾ
ਕਿਰਾਇਆ ਭਾੜਾ ਸਾਨੂੰ ਦੋ ਦੋ, ਫਿਰ
ਵਾਲੀ ਗੁਜ਼ਰੀ ਹੋਈ ਹੈ, ਮਸਾਂ ਨਿਆਣੇ ਪਾਲੇ ਨੇ ਮੈਂ।
ਮਹੀਨਾ ਮਹੀਨਾ
ਗੱਲ ਤਾਂ ਹੋਈ
ਉਹੀ ਤਾਂ ਗੱਲ ਹੈ, ਹੁਣ ਤੇਰੀ ਮਿਹਨਤ
ਬਾਈ ਜਾਣਾ ਪੈਂਦਾ।
ਤੂੰ ਬੇਫਿਕਰ ਹੋ ਕੇ ਭੇਡਾਂ ਲੈ ਜਾ, ਬੇਫਿਕਰ ਹੋ ਕੇ ਦਿਲ 'ਚ ਧੜਕਾ
ਰੱਖਾਂਗੇ, 2-2000 ਸਾਨੂੰ ਕਿਰਾਇਆ ਪੈ ਜੂ।
ਦੱਸੀ
ਛੱਡ ਦੇ।
ਬੇਫਿਕਰ ਹੋ ਕਿ ਤੈਨੂੰ 2000 ਉੱਤੇ ਕਰਤਾ ਤੈਨੂੰ, ਇਹ ਵੀ ਮੈਂ 30,000 ਤੱਕ ਇਹਨੂੰ ਮੈਂ ਲਾਸਟ ਕਿਹਾ ਵੀ ਮੈਨੂੰ 30 ਤੱਕ ਲੈ ਕੇ ਦੇ ਦੇ।
ਧੱਕਮ ਧੱਕੀ ਹੋ ਕੇ ਚਾਹ ਖੰਡਿਆ ਦੂੰ ਮੈਂ ਤੇਰੀ, ਇਧਰ ਨੂੰ ਕਰ ਲੱਗਦੀ ਜੇ ਉਹਦੀ ਭੱਲਾ ਕੁੱਟ ਜੀ ਤੋਂ ਢਾਲਾ, ਮੈਂ ਤੈਨੂੰ ਹੁਣ ਤੇਰੇ ਧੱਕੇ, ਮੈਂ ਇਹਨੂੰ ਅੱਜ ਦਰ ਤੋਂ ਖਾਲੀ ਮੋੜਦਾ ਤੂੰ।
ਮੈਂ ਫੋਨ ਤੇ ਵੀ ਮੇਰੇ ਕੋਲ ਰਿਕਾਰਡਿੰਗ ਪਈ ਹੈ, ਮੈਂ ਫੋਨ ਤੇ ਵੀ ਇਹਨੂੰ ਆਹੀ ਗੱਲ ਕਹੀ ਹੈ ਵੀ ਮੈਂ 30 ਤੱਕ ਚੱਲਦੀ ਆ ਨਾ, ਇੱਥੋਂ ਤੱਕ ਫੜ ਆਪਦੇ ਹੱਥ ਨਾਲ ਮੈਂ ਕਿਹਾ ਫੜ ਕੇ ਦੇ ਦੇ
ਮੋਟਰ ਬੰਦ ਕਰਕੇ।
ਚੱਲਦੀ ਆ।
30 ਦੀ, ਕੋਈ ਮਰਜ਼ੀ ਭੇਡ ਦੇ ਦੇ। ਮੈਂ ਕਿਹਾ ਆਪਾਂ ਉਹਨੂੰ ਐਂ ਨੀ ਕਹਿੰਦੇ ਵੀ ਆਪਦੀ ਮਰਜ਼ੀ ਨਾਲ ਮੈਂ ਫੜੂੰਗਾ। ਮੈਂ ਕਿਹਾ ਇਹਨੇ ਫਿਰ ਵੀ 2000 ਉੱਤੇ ਕਰਤਾ, 20,000 ਦਾ ਫਰਕ ਪੈ ਗਿਆ ਸਿੱਧਾ 2000 ਨਾਲ ਤਾਂ।
ਨਹੀਂ ਨਹੀਂ ਨਹੀਂ
ਦੇ ਦੇ ਯਾਰ, ਕਿਉਂ ਮੋੜ?
ਨਹੀਂ
ਨਹੀਂ ਹੁੰਦਾ ਹੁੰਦਾ ਰਾਜੂ, ਆਪਾਂ ਕਰ ਦਿੰਦੇ ਵੀਰੇ ਲਾ
ਤੁਹਾਨੂੰ ਕੋਈ ਫਰਕ ਨਹੀਂ, ਤੁਸੀਂ ਕਿਹੜਾ ਵਪਾਰ ਕਰਨਾ, ਖਰੀਦ ਕੇ ਲਿਆਂਦੀਆਂ ਨੇ, ਘਰ ਦੀਆਂ ਭੇਡਾਂ ਨੇ ਤੁਹਾਨੂੰ।
ਮਾੜਾ ਜਿਹਾ ਇੱਕ ਸੱਟ ਮੇਰੀ ਝੱਲ ਲੈ।
ਦਾ ਮਾਲ ਆ, ਘਰ ਦਾ ਮਾਲ ਆ, ਘਰ ਦਾ।
ਮੈਂ ਤਾਂ ਝੱਲ ਲਈ 20,000 ਦੀ ਝੱਲ ਲਈ, ਪਰਮਾਤਮਾ ਕਸਮ ਮੈਂ 20,000 ਦੀ ਝੱਟ ਮੈਂ ਝੱਲ ਲਈ, ਮੈਂ ਸੱਟ ਮੈਂ ਤਾਂ
ਕਰਦੀਆਂ ਪਸ਼ੂ ਦਾ ਵੀਰੇ। ਲੈ ਇਹ ਨਹੀਂ ਫਿਰ ਮਿਲਦੀਆਂ, ਜਿੱਥੇ ਮਰਜ਼ੀ ਜਾਈ। ਨਹੀਂ ਨਹੀਂ, ਇਹ ਨਹੀਂ ਪੁੱਤ ਮਿਲਣੀਆਂ, ਤੂੰ
2 ਮਿੰਟ ਦਾ ਟਾਈਮ
ਜਾਂ ਤਾਂ ਕੋਈ
ਕੋਹੇ ਜਾਇਆ ਜਿੱਥੇ ਮਰਜ਼ੀ ਜਾਇਆ।
ਦੇ ਦੇ ਬਾਪੂ ਮੇਰੇ ਆ, 2 ਮਿੰਟ।
2 ਮਿੰਟ ਦਾ ਕੋਈ ਤੁਹਾਨੂੰ
ਤੁਹਾਨੂੰ ਇਹ
ਇੰਨਾ ਪੁੱਤ ਤੇਰਾ ਵੱਡੇ
ਝੰਡਾ
ਜੱਟ ਦਾ ਮਾਲ ਨਫਾ ਦੇਊ ਤੁਹਾਨੂੰ।
ਦਿਲੋਂ
ਨਫੇ ਵਾਲੇ ਤਾਂ ਚਲੋ ਉਹ ਤਾਂ ਕਰਮਾਂ ਦੇ ਲੇਖੇ ਨੇ, ਨਫਾ ਘਾਟਾ ਦਾ।
ਹਲੋ। ਹਾਂਜੀ ਬਾਈ ਜੀ।
ਆਪਾਂ ਇਹ ਤਾਂ ਹੈ ਨਹੀਂ ਵਪਾਰ ਕਰਨਾ ਵੀ ਅੱਗੇ ਲੈ ਕੇ ਇਸ ਤੋਂ ਅੱਗੇ ਜਾਂ
ਕਹਿੰਦਾ ਫੋਨ ਆਈ ਜਾਂਦਾ ਸਾਡਾ ਬਾਰ ਬਾਰ।
ਹਾਂਜੀ,
ਵੇਚਾਂਗੇ ਜਾਂ ਸੌਦਾ ਕਰਨਾ।
ਨਮਸਕਾਰ ਜੀ, ਨਮਸਕਾਰ। ਹੋ ਹਾਂਜੀ
ਚੱਲ ਤੂੰ ਨੀਰਾ ਪਾ ਕੇ ਆ ਕਰ, ਚੱਲ ਉੱਥੇ ਪਾਣੀ ਦਾ ਨਹੀਂ ਪੀ ਲਾ ਉਹਦਾ।
ਬੜੀ ਬਣੀ ਵੀ ਕੁੰਡੀਆਂ ਅੜ ਗਈਆਂ।
ਹਾਂਜੀ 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 ਹਾਂਜੀ, ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਐ ਪੇਟੇ ਹੁਣ ਕਿਵੇਂ ਕਰਾਂ?
ਤੇਰਾ ਇੱਥੇ ਬੈਠਣ ਦਾ ਕੀ ਫਾਇਦਾ ਜੇ ਪੱਕਾ ਸੱਟ ਦਾ ਪੱਕਾ
ਓ
ਮੇਰੇ ਹਿਸਾਬ ਦਾ
ਹਾਂਜੀ,
ਉਹ ਪੱਕੇ ਤੂੰ ਨਹੀਂ ਪਤਾ ਨਹੀਂ ਕਿਹਨਾਂ ਰੱਖਿਆ ਮੇਰੇ ਸਾਲੇ।
33,000 ਰੁਪਏ ਓਏ ਨੀ।
ਹਾਏ ਹਾਏ।
ਧੱਕਾ
ਆਹ ਚੱਲ ਕੋਈ
ਬਸ ਨਾ ਹੋ ਗਈਆਂ ਯਾਰ, ਜਵਾਕਾਂ ਦੀ
ਕਰਦਾ, ਧੱਕਾ ਵਾਲਾ। ਨਹੀਂ ਯਾਰ,
ਮੈਂ
ਮਾਨ ਰੱਖ ਕੁਛ।
ਉਹ ਨਹੀਂ, ਉਹ ਕਾਹਨੂੰ, ਉਹ ਧੱਕਾ ਵਾਲਾ।
ਓ ਰੱਖ ਲੈ, ਓ ਰੱਖ ਲੈ, ਰੱਖ ਲੈ। ਓ ਜਵਾਕਾਂ ਦਾ ਮਾਨ ਕਰ ਤੂੰ।
ਚੱਲ 35,000 ਨੂੰ ਲੈ ਜਾ ਯਾਰ ਬਸ।
ਨਾ ਨਾ, ਉਹ ਜਵਾਕਾਂ ਦਾ ਮਾਨ
ਉਹ ਬੈਸ ਅੰਕਲ ਜੀ, ਇੰਨਾ ਉਹਨਾਂ ਦਾ ਸਾਨੂੰ
ਪਸ਼ੂ
ਕਰ ਤੂੰ।
30,000 ਦਾ ਰਗੜਾ ਲਾਦਾ ਸੀ, 30,000 ਨੂੰ ਕਿਹਾ ਸੀ,
ਸਾਡੇ ਘਰੇ ਵੀ ਨਹੀਂ ਜਾਂਦੇ ਖੜੇ,
ਛੱਡ, ਕੁਛ ਨਹੀਂ ਹੁੰਦਾ, ਗਲਾ
33,000 ਨੂੰ ਕਰਤਾ। ਹੋਰ ਕੀ
ਪਸ਼ੂ ਸਾਡੇ ਵੀ ਨਹੀਂ ਜਾਂਦੇ ਘਰੇ ਖੜੇ।
ਦੇਖੀ ਜੋ ਜਿਹੜਾ ਲਾ ਮੱਥੇ ਨਾਲ, ਲਾ ਮੱਥੇ ਨਾਲ, ਲਾ ਏ ਲਾ ਮੱਥੇ ਨਾਲ।
ਬਾਹਲਾ ਚੱਕਿਆ ਧੱਕਾ, ਉਹ ਧੱਕਾ ਵਾਲਾ ਤੇਰਾ। ਨਹੀਂ ਯਾਰ, 35 ਤੋਂ ਘੱਟ ਨਹੀਂ ਦਿੰਦਾ ਮੈਂ।
ਮੈਂ ਹਾਂ ਨਹੀਂ, ਮੱਥੇ ਨਾਲ ਲਾ ਨਾ।
ਬੜਾ ਧੱਕਾ ਰਾਜੂ, ਆਏ ਦਾ ਫਿਰ ਮੈਂ ਕਹਿੰਦਾ ਨੀ ਤੈਨੂੰ।
ਬਸ ਨਾ ਨਾ, ਹੋ ਗਈਆਂ ਬਸ। ਆ ਉਰੇ ਬੈਠ।
ਬੈਠ
ਰਾਜੂ ਤੂੰ ਮਾਰਤਾ ਅੱਜ ਸਾਨੂੰ ਓਏ।
ਯਾਰ ਮੈਂ ਨਹੀਂ ਲੈਂਦਾ
ਹਾਂ,
ਮਾਰਦਾ ਕੀ ਅੰਕਲ ਜੀ, 30,000 ਤੇ
ਇਹ ਰਾਜੂ ਹੋਰੀ ਨੇ।
ਉਹ
ਉਹ ਘੱਟੋ
ਮੈਂ ਵੀ ਦੇਵੀ ਤੇ ਆਈ ਫਿਰ ਮਹਾਂ ਦੇਵੀ
40,000 ਦੀ ਭੇਡ
40
ਮਾਈ ਅੜ ਗਿਆ ਕੰਮ ਦਾ।
40,000 ਨੂੰ ਭੇਡਾਂ ਦਾ ਇੱਥੇ
ਦੇਵੀ ਅੱਜ
ਜੱਟ ਵਿਚਰ ਗਿਆ, ਜੱਟ ਵਿਚਰ ਗਿਆ,
ਇਹ ਵੀ ਹੁਣ ਪਾਲੇ 40-40 ਹਜ਼ਾਰ ਨੂੰ ਭੇਡਾਂ ਮਿਲਦੀਆਂ।
ਦਾਤੀ ਨੇ ਘੁੱਟ ਨਹੀਂ ਦਿੱਤੀ ਕਿ ਦੇਵੀ ਤਾਂ ਤੇ ਆਈ ਆ ਹੈ।
ਜੱਟ ਵਿਚਰ ਗਿਆ। ਮਹਾਂ ਚ ਮਹਾ ਛੇ ਫਿਰ ਰੱਸਾ ਪਾਇਆ। ਹੋਰ ਵੀ
ਬਣ ਗਿਆ ਹੁਣ ਸੌਦਾ ਬਾਈ, ਹੋ ਠੀਕ ਆ ਬਾਈ।
ਬਾਏ। ਸਤਿ ਸ੍ਰੀ ਅਕਾਲ ਬਾਈ।
ਇੱਧਰ ਨੂੰ ਹੋ ਤੂੰ ਵੀ, ਵਿੱਚ ਤੇਰੀ ਵੀ ਆਊ ਵੀਡੀਓ।
ਕਿੰਨੇ ਪੈਸੇ ਬਣ ਗਏ ਜੀ? ਜੋੜੋ ਵੀ ਜੋੜ ਬੇਟੇ, 2 ਮਿੰਟ ਕੱਟ ਲੈ, ਫਿਰ ਪੈਸਿਆਂ ਦੀ ਬਣਾ ਦੀ।
ਵੀਡੀਓ ਸਾਰੀ ਹਟ
ਗਿਣ ਦਵਾ ਦਾ 50,000।
ਤਾਂ ਚਾੜ ਨਹੀਂ ਨੈਟ ਤੇ।
ਮਾਈ 50,000 ਗਿਣ ਕੇ ਦਾ।
ਆ ਦੇ ਇੱਧਰ ਫੜਾ ਮੁੰਡੇ ਨੂੰ, ਉਹ ਪਿੱਛੇ
ਆਏ ਵੀਰੇ ਗਿਣ ਦਵਾ ਦਾ, ਨਿਬੇੜੋ ਕੰਮ।
ਫੜਾ ਦੇ।
ਦੋ ਦੋ ਬਸ ਹੀ ਨੇ, 50 ਕਰ ਲਓ। ਦੋ ਕਰ ਲਓ। ਇਹ ਤਾਂ ਪੂਰੀ ਹੋ ਗਈ ਕਿਤੋਂ ਤੇ ਗੂਗਲ ਗਾਗਲ ਕਰੋਗੇ?
ਨਾ ਜਮਾ ਕੈਸ਼ ਪੂਰੇ ਜਿੰਨੇ 3,30,000 ਜੀ
ਅੱਛਾ,
ਪੂਰੇ ਖਾਤੇ ਪਾਉਣੇ, ਖਾਤੇ ਪਵਾ ਲਓ, ਕੈਸ਼ ਦੱਸ ਦਿਓ।
ਉਸ ਖਾਤੇ 'ਚ ਪਾ ਦੀ, ਕੁਛ ਰੱਖ ਲਿਓ।
ਨਾ ਹੈਗੇ ਉਹ ਤਾਂ ਖਰਚੇ ਪਾਣੀ ਵਾਸਤੇ
ਫੇਰ ਠੀਕ ਹੈ। 10-20 ਹਜ਼ਾਰ ਹੈਗਾ ਬਸ ਠੀਕ।
ਨਾ ਹੈਗਾ ਇਹਨਾਂ ਦਾ 20,000।
ਕਿੰਨਾ ਬਾਈ?
ਲੱਖ। ਹਾਂਜੀ ਲਓ।
ਉਹ ਫਿਰ ਤੂੰ ਗਿਣੇ ਫਿਰ ਭਾਈ ਆਪ ਗਿਣ ਲੈ।
ਲਿਆ ਭਾਈ, ਲਿਆ ਭਾਈ, ਲਿਆ।
ਹੋਰ ਐਸ ਵੇਲੇ ਨਹੀਂ ਦਿਮਾਗ ਕੰਮ ਕਰਦਾ।
ਆ ਮੁੰਡੇ ਗਿਣ ਦੇਣਗੇ।
ਹਾਂ, ਇਹਨਾਂ ਨੇ ਗਿਣਨੀ।
ਜੱਟ ਕਿਸੇ ਨੂੰ ਭੇਡਾਂ ਦਿੰਦਾ ਨਹੀਂ ਸੀ ਅੜੇ ਹੋਏ ਸ਼ੇਰ।
ਨਾ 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 ਨਾ,
ਮੈਨੂੰ ਪਤਾ ਵੀ ਮੈਨੂੰ ਖਾਲੀ ਮੁੜਨ ਨਹੀਂ ਦਿੰਦਾ।
ਆਹੀ ਭੇਡਾਂ ਆਪਾਂ 40 45 ਤੋਂ ਘੱਟ ਕਿੱਥੇ ਨਹੀਂ ਦੇਣੀਆਂ, ਭਲਾ ਦੀ ਮਿੰਨਤਾਂ ਕਰ ਲੈਂਦੇ ਆਣ ਕੇ।
ਮੈਨੂੰ ਪਤਾ ਹੈ।
ਆਹ ਤਾਂ ਵਿੱਚ ਵਧੀਆ
ਉਹ ਮੇਲੇ ਤੇ ਢੇਰ ਕਰਨੇ ਲੋਕ ਤਾਂ ਨਹੀਂ ਦਿੱਤੀਆਂ ਇਹ ਭੇਡਾਂ, ਪੰਜ ਛੇ ਤਾਂ ਜਿਹੜੀਆਂ ਵਿੱਚ ਅੱਜ ਕੱਢੀਆਂ ਨੇ।
ਹੋਰ ਮੈਂ ਉਹਨੂੰ ਦੇ ਦੇ। ਹੋਰ ਆਹ ਹੁਣ ਮਗਰਲੀ ਛੱਤਰੀ ਹੁਣੀ ਪਵਾ ਦੇ ਤੂੰ।
ਫੇਰ ਹੋ ਗਿਆ 2 ਲੱਖ
ਦੋ ਹੋ ਗਏ।
ਚਲੋ, ਜਵਾਕਾਂ ਦਾ ਮਾਣ ਹੋ ਗਿਆ।
10,000।
ਆ ਲੇਲੀ ਲੱਗਦੀ ਤਾਂ ਹੈ ਨਹੀਂ ਇਹਨੂੰ।
ਕਿਹੜੀ ਕਿਹੜੀ ਇਸੇ ਦੀ ਹੈ?
ਹਾਂ, ਚੁੰਗੀ।
ਝੂਠ ਮਾਰ ਕੇ ਆਪਾਂ ਕੰਮ ਨਹੀਂ ਕਦੇ ਕੀਤਾ ਪਤਾ, ਇਹ ਬਿਲਕੁਲ ਝੂਠ ਨਹੀਂ ਮਾਰਨਾ ਚਾਹੀਦਾ।
ਆਹ ਉਹ ਛਤਰੀ ਦੀ ਹੈ।
ਉਹ ਵੀਰੇ ਇੱਥੇ ਨਾ
ਕਿੰਨੇ ਹੋ ਗਏ ਤੂੰ?
ਆ ਪੈਸੇ ਗੱਲ ਕਰ
ਕਿੰਨੇ ਹੋ ਗਏ?
ਚੱਲ
ਢਾਈ।
ਢਾਈ।
ਆ ਗਈ 10,000।
ਢਾਈ ਤਿੰਨ ਦਾ ਹੈ ਸਾਰਾ, 35 ਹੈ ਸਾਰਾ ਆ ਕੈਸ਼ ਇਹਦਾ।
ਢਾਈ, ਦੋ ਹੋ ਗਿਆ ਢਾਈ।
ਬੇਬੇ, ਇਹ ਵੀ ਮੁੰਡਾ ਤੇਰਾ ਹੈ?
ਹਾਂ ਹਾਂ, ਤਿੰਨੇ ਹੀ
ਦੋ ਹੀ ਆ।
ਪੂਰਾ।
ਪੂਰਾ।
ਐਲ ਹੋ ਗਿਆ।
ਦੱਸ ਯਾਰ ਗਣ
ਲਫਾਫੇ ਜੀ ਪਾ ਲਓ।
ਲਫਾਫ ਰਾਵੜ ਪਊ।
ਆਹੀ ਬਸ ਅਸੀਂ ਤੁਹਾਨੂੰ ਕਰਾ ਦਿੰਦੇ ਹਾਂ।
ਉਹ ਭੇਡਾਂ ਕੱਢੋ ਉਧਰੋਂ ਮਾਲ, ਇਹ ਭੇਡਾਂ ਵਾੜੋ ਇੱਧਰ, ਉਰੇ ਮੰਗਾ ਕੇ ਅੰਦਰੇ ਗੱਡੀ ਵਾੜਾਂਗੇ।
ਉਹ ਤਾਂ ਜਾ ਵੜਦੇ ਆ ਹੁਣ ਉਧਰ, ਬਸ ਬਾੜਾ ਸੁੱਭਰ ਲੱਗਿਆ ਹੋਇਆ।
ਹਾਂ, ਇਹ ਭੇਡਾਂ ਨੂੰ ਮੂਹਰੋਂ ਗੇਟ ਬੰਦ ਕਰਦੇ, ਉਧਰ ਵਾੜ ਦਾਂਗੇ।
ਉਧਰ ਹੀ ਜਾ ਵੜਨੇ ਆ ਤਾਂ ਦੂਜਿਆਂ ਦਾ।
ਨਾ ਵਿੱਚ ਨਾ ਲਾਇਓ ਬਾਈ ਹੁਣ।
ਇਹਦਾ ਇੱਧਰ ਹੀ ਰਹਿਣਗੀਆਂ।
ਮਸਾਂ ਫੜੀਆਂ ਨੇ ਤਾਂ
ਇਹ ਨਹੀਂ ਲੱਗਦਾ,
ਸਹੀ ਗੱਲ ਹੈ, ਮੁੜ ਕੇ ਫੇਰ 2 ਘੰਟੇ ਲਵਾ ਦੇਣਗੇ।
ਇਹ ਮਿਰਗਾਂ ਤੋਂ ਵੀ ਬੁਰੀਆਂ ਨੇ। ਜਿਵੇਂ ਮਿਰਗ ਨਹੀਂ ਡਰ ਆਉਂਦਾ ਨਾ, ਉਹ ਗੱਲ ਇਹਨਾਂ ਦੀ ਹੈ।
ਇਹ ਤਾਂ ਕੰਧ ਟੱਪ ਜਾਂਦੀਆਂ।
ਹਾਂ,
ਦੋ ਵਾਰੀ ਗੇਟ ਬਣਾ ਲਿਆ।
ਆਹ
ਆਹ ਹੀ ਪਾ ਦੇ। ਕਿੰਨੇ ਦਾ ਕਰਕੇ ਨਾ ਪੁੱਤ ਰੋਟੀ ਖਵਾ।
ਨਹੀਂ ਅੰਕਲ ਜੀ,
ਉੱਥੇ
ਕੱਲ ਮੈਂ ਜਿਹੜੀਆਂ ਲੈ ਲਈਆਂ।
ਅਸੀਂ ਜਾਣਾ ਹੁਣ, ਬਸ
ਗੱਡੀ ਮਾਰ ਜਾ ਕਰਨ ਵਾਲੀ।
ਹਾਂ, ਮੁੜਾ ਕੇ ਲਗਾ ਲਈ।
ਸਾਨੂੰ ਗੱਡੀ ਮੰਗਾ ਦਿਓ ਸਾਨੂੰ।
ਗੱਡੀ ਤੇ ਜਾਣਾ ਕਿੱਥੇ ਆ?
ਅਸੀਂ ਬੋਹਾ ਕੋਲ ਹੈ ਵੀਰੇ, ਸਾਡਾ 5-6 ਕਿਲੋਮੀਟਰ ਬੋਹਾ ਤੋਂ ਨਾਲ ਪਿੰਡ ਹੈ।
ਗਿਣ ਤੇ ਬਾਈ ਇਹ ਪਾ ਕੇ ਲੈ ਤੇ 10
ਆ ਬੂਹਾ ਬੁਢਲਾਡਾ ਰਤੀਆ, ਮੈਂ ਉਹੀ ਕਹੀ ਜਾਂਦਾ ਰਤੀਆ ਫਤਿਹਾਬਾਦ ਆ।
ਹਾਂ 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 ਹਾਂ, ਫਤਿਹਾਬਾਦ ਤਾਂ ਬਹੁਤ ਦੂਰ ਹੈਗਾ।
ਫੜੀ ਇਹਨਾਂ ਨੂੰ ਇਕੱਠੇ ਕਰੀ, ਰਾਵੜ ਲਾਵਾਂ।
ਬੋਹਾ, ਬੋਹਾ ਨਹੀਂ ਪੰਜਾਬ ਤਾਂ ਪੰਜਾਬ ਦਾ ਇੱਕ ਪਿੰਡ ਛੱਡ ਕੇ ਬਾਰਡਰ ਤੇ ਸਾਡਾ ਪਹਿਲਾ ਪਿੰਡ ਸਾਡਾ ਹੀ ਹੈ।
ਹਾਂ, 5 ਕਿਲੋਮੀਟਰ। ਉਹ ਹੋਈ ਜਿਹੜਾ ਬਾਰਡਰ ਉਹ ਪਾਰਾਂ ਜਾਂਦਾ ਰਤੀਏ ਨੂੰ ਜਾਂਦਾ ਰਸਤਾ।
ਮੈਨੂੰ ਪਤਾ ਸਰਦਾਰੇ ਵਾਲਾ ਗਾਂਟ ਪਾਉਂਦੇ ਕਰਾਂ। ਹਾਂ ਹਾਂ, ਸਰਦਾਰੇ ਵਾਲਾ ਬਾਹਮਣ ਵਾਲੀ ਲਵੇ।
ਹਾਂਜੀ ਹਾਂਜੀ, ਰਤੀਏ ਤਾਂ ਰੋਡ ਵਗ ਗਿਆ ਸਿੱਧਾ ਬੋਹਾ ਤੋਂ, ਮੈਂ ਬੋਹਾ ਤੋਂ ਨਾਲ ਹੀ ਆਇਆ ਮੁੜ ਗਈ ਸੜਕ ਮੁੜ ਗਈ ਉੱਤੇ।
ਓਏ ਛੱਡਿਆ ਇਹਨੇ ਕੀ ਛੱਡਿਆ ਗੱਡੀਆਂ ਡਰਾਈਵਰ ਇਹ ਚਲਾਉਂਦੇ ਆ।
ਪਾੜ ਪਾ ਬਸ।
ਕੋਟ ਦੋਨਾਂ ਦਾ ਪੀਕੀ ਕੋਲੇ ਤੇ ਲੈ ਗਿਆ।
ਉਹ ਤਾਂ ਕੋਟ ਦਾ ਭੈਣ ਗਾਹਾਂ ਤੇ ਬੂਹਾ ਬਲੱਡ ਲੰਘ ਕੇ ਜਿਹੜਾ ਪਰਲੀ ਸਾਈਡ ਨੂੰ ਜਾਂਦਾ ਵਾ ਬਾਹਰ ਬਾਹਰ ਦੀ।
ਹਾਂ ਹਾਂ,
ਸਮਝ ਗਿਆ ਮੈਂ।
ਆ ਗਏ
ਬਸ ਉਹ ਪਿੰਡ, ਉਹ ਸਾਡੇ ਪਿੰਡ ਹੀ ਜਾਂਦਾ ਸਿੱਧਾ।
ਉਹਦੀ ਪੱਪੂ ਦੀ ਮੰਗਾ ਦੋ ਭੁੰਡੀ।
ਓਹੋ।
ਤੇ ਉਹ ਆਪਣੇ ਵਾਲੀ ਨੇ ਛੱਡਿਆ ਉਹ।
ਬਾਈ, ਖੁੱਲੀ ਗੱਡੀ ਮੰਗਾਓ, ਵਿੱਚ ਪਾਓ ਪਰਾਲੀ, ਵਿੱਚ ਪਾਓ ਪਰਾਲੀ,
ਅਸੀਂ ਮੋਟਰਸਾਈਕਲ ਵੀ ਪਾਵਾਂਗੇ।
ਆ ਭੁੰਡੀ ਤੇ ਤਾਂ ਜਾਣਾ ਹੀ ਨਹੀਂ ਕਿਤੇ।
ਸਾਈਡ ਤੇ ਮੋਟਰਸਾਈਕਲ ਗੈਲ ਡਾਲੇ
ਹੈ।
ਉਹ ਜਾਣਾ ਕਿਉਂ ਨਹੀਂ, ਇਹ ਇੱਧਰ ਤਾਂ ਕੁਛ ਨਹੀਂ ਹੁੰਦਾ, ਇੱਧਰ ਕੀ ਹੁੰਦਾ?
ਲਵੇ ਟੇਡਾ ਟੇਡਾ ਬੰਨ ਕੇ ਮੂਹਰੇ ਬੈਠੋ ਗੱਡੀ 'ਚ।
ਅੱਡੇ ਤੇ ਜਾ ਕੇ ਫਿਰ।
ਟੇਡਾ ਮੋਟਰਸਾਈਕਲ ਡਾਲੇ ਦੇ ਬੰਨ ਲਿਓ।
ਕਿੱਧਰ ਗਿਆ ਦੂਜਾ ਮੁੰਡਾ?
ਕਿੰਨਾ ਕਿਰਾਇਆ ਉੱਥੇ?
ਵੱਡੀ ਪਿਕਅਪ ਕਰਾ, ਤੂੰ ਤਾਂ ਨਹੀਂ ਬੋਲਾ ਜੀ ਬੋਲੇ ਨੇ।
ਉਹ ਨਹੀਂ ਨਹੀਂ,
ਥੱਲੇ ਪਾਈ ਪਰਾਲੀ, ਭੇਡਾਂ ਦੇ ਜਾਂ ਖੱਬਲ ਐ ਤਾਂ ਚੱਕਣ ਹੋ ਜੂ।
ਤੂੰ ਲੈ ਚੱਲ ਆ ਕੇ ਦੋ
ਪਰਾਲੀ ਤਾਂ ਹੈ ਨਹੀਂ।
ਦੂਰ ਦੀ ਬਾਟ ਹੈ।
ਪੈਪਾਂ ਇੱਕ ਲੈ ਚੱਲ।
100 ਕਿੰਨਾ?
ਆ ਦੋਨੇ ਲੈ ਚੱਲ।
110।
ਆ
ਇਹਨਾਂ ਨੂੰ ਫੋਨ ਫੇਰ ਕਰੀ ਫੋਨ ਫਾਨ, ਇਹਨਾਂ ਨੂੰ ਖੁਸ਼ ਹੋ ਕੇ ਛੋੜ ਕਰ ਬੰਨੇ ਖੁਰੀ ਨਹੀਂ ਵਾਲ।
ਜਿਹੜਾ
ਨਹੀਂ ਨਹੀਂ, ਆਪਣੀ
ਹੋਰ ਤਾਂ ਬਹੁਤ ਕਰਤੀ
ਚੱਲ ਓਏ।
ਇੰਨਾ ਕੋਲ ਟੰਬਰ
ਇਹ
ਆ ਕਰ
ਇਹ ਦੱਸ ਦਿੰਦੇ ਆ
ਧੱਕਾ ਨਹੀਂ ਕਰਿਆ ਸੀ, ਧੱਕਾ ਸਾਡੇ ਨਾਲ ਹੋਇਆ, ਤੁਹਾਡੇ ਨਾਲ ਨਹੀਂ ਕਰਿਆ ਧੱਕਾ।
ਆ ਲੈ
ਮੌਕੇ ਤੇ ਲਿਆਵਾਂਗੇ ਯਾਰ।
ਅਸੀਂ ਤਾਂ ਦੂਜੀ ਮੋੜੀ ਮੈਂ ਕਿਹਾ ਹੁਣ ਘਰੋਂ ਚੜਾ ਕੇ ਲਿਆਂਦਾ।
ਵੀ ਚੱਲ ਵੀ ਬੰਦੇ ਲੈ ਆਏ, ਅਸੀਂ ਖਾਲੀ ਜਾਂਦੇ ਨੂੰ ਸਾਨੂੰ ਬੇਸ਼ਰਮੀ ਆਉਂਦੀ।
ਆ ਵੀ ਲੈ ਜਾ, ਆ ਵੀ ਲੈ ਜਾ।
ਨਹੀਂ ਨਹੀਂ ਰਾਜੂ, ਤੈਨੂੰ ਖਾਲੀ ਮੋੜ ਦੇ।
ਲੋਕ ਕਹਿੰਦੇ ਦਰਸ਼ੀ ਜੱਟ ਤੋਂ ਲੈ ਲਈਆਂ ਭੇਡਾਂ, ਕਰਾ
ਇਹਨੂੰ
ਨਾ ਉਹ ਗਾਂ ਮੈਂ
ਲਈਆਂ
ਪਸੰਦ
ਚਲਾਉਣਾ
ਚਹੇਡਾਂ।
ਮੋੜਦੇ ਨਹੀਂ, ਇਹਨੂੰ ਖਾਲੀ।
ਲੈ ਲਈਆਂ, ਦੇ ਤੀਆਂ। ਅੱਜ ਵੀ 45,000 ਦੀਆਂ ਇਹ।
ਅੱਜ ਦਰਸ਼ੀ ਜੱਟ ਨਾਲ ਰਾਜੂ ਨੇ ਸੌਦਾ ਅੱਜ ਕਰਿਆ ਖੁੱਲੇ ਦਿਲ ਨਾਲ।
ਹਾਂ,
ਨਹੀਂ ਲੋਕ ਕਰਦੇ ਚਹੇਡਾਂ ਵੀ ਦੇਖ ਰੱਬ ਦੀਆਂ ਖੇਡਾਂ।
ਦਿੱਤੀਆਂ ਵੀ ਨਹੀਂ ਮੈਂ ਕਿਸੇ ਨੂੰ ਆਏ। ਹਾਂ, ਜਿਵੇਂ ਤੁਸੀਂ ਭੇਟਾਂ ਲਈਆਂ ਮਤਲਬ ਪਿਆਰ ਨਾਲ
ਜਿਵੇਂ ਤੂੰ ਅੱਜ ਪਸ਼ੂ ਲੈ ਕੇ ਰਾਜੂ, ਅਸੀਂ ਕਿਸੇ ਨੂੰ ਪਸ਼ੂ ਨਹੀਂ
ਲੈ
ਲਈਆਂ ਘੱਟ
ਦਿੰਦੇ।
ਭਾਈ ਬੇਟੇ,
ਆ ਲੈ ਪੂਰੇ ਹੋ ਗਏ।
ਢੇਰੀਆਂ ਲਾ ਦੇਣੀਆਂ, ਢੇਰੀਆਂ
ਵੀਡੀਓ ਬਣਾ ਕੇ ਬੇਟੇ ਦੀ ਫੋਨ ਇੱਥੇ ਹੀ ਕੱਟ ਦੇ ਬਸ। ਇਹ ਮੁੰਡੇ ਤੋਂ ਮੈਂ
ਵੀਡੀਓ
ਢੇਰੀਆਂ ਲਾ ਦੇ।
ਸ਼ਾਮ ਨੂੰ ਪਾਉਂ ਵੀਡੀਓ।
ਬਣਾ ਲਾ।
ਸਾਰੇ ਪੁੱਤ ਆਪਣੇ ਨੂੰ ਪਾ ਲਈ ਫੋਨ ਚ।
ਇਹ ਕਿਹਦਾ ਫੋਨ ਕਿਹਦਾ ਹੈ?
ਨਹੀਂ, ਇੱਕ ਦੋ ਦਿਨਾਂ ਨੂੰ ਪਾ ਦਾਂਗੇ। ਚੱਲ ਘਰੇ ਜਾ ਕੇ ਫੋਨ ਮੈਂ ਇੱਕ ਦੋ ਦਿਨ ਬਾਹਰ ਮੰਡੀਆਂ 'ਚ ਲੱਗ ਜੂ ਮੈਨੂੰ, ਮੰਡੀਆਂ 'ਚ ਲੱਗ ਜੂ ਮੈਨੂੰ ਇੱਕ ਦੋ
ਸਾਰੇ ਆਪਣੇ ਵਾਲੇ ਚ ਆਪਣੇ ਚ ਪਾ ਲਈ।
ਚੈਨਲ ਤੇ।
ਦਿਨ।